ਰੋਪੜ ਤੋਂ ਮਾਛੀਵਾੜਾ ਸਾਹਿਬ ਰੋਡ ਦੇ ਉੱਤੇ ਅਸੀਂ ਇੱਥੇ ਖੜੇ ਹਾਂ ਤੇ ਸੜਕ ਦੇ ਉੱਤੇ ਇੱਕ ਐਕਸੀਡੈਂਟ ਜਿਹੜਾ ਆ ਉਹ ਬਹੁਤ ਜ਼ਬਰਦਸਤ ਹੋ ਗਿਆ। ਦੋ ਲੜਕੇ ਸੀ, ਉਹਨਾਂ ਕੋਲ ਇਲੈਕਟ੍ਰਿਕ ਜਿਹੜੀ ਸਕੂਟਰੀ ਸੀ, ਆਹ ਤੁਸੀਂ ਦੇਖ ਸਕਦੇ ਹੋ ਇਲੈਕਟ੍ਰਿਕ ਸਕੂਟਰੀ ਜਿਹੜੀ ਆ ਉਹ ਇੱਥੇ ਖੜੀ ਆ ਤੇ ਕਾਫੀ ਡੈਮੇਜ ਜਿਹੜੀ ਹੋ ਗਈ ਆ ਤੇ ਦਾਲ ਸਬਜ਼ੀ ਵੀ ਉੱਤੇ ਡਿੱਗੀ ਹੋਈ ਆ। ਬੇਲਰ ਮਸ਼ੀਨ ਜਿਹੜੀ ਕਿ ਪਰਾਲੀ ਦੀਆਂ ਗੱਠਾਂ ਬਣਾਉਂਦੀ ਆ, ਉਹਨਾਂ ਦੀ ਰੋਟੀ ਲੈ ਕੇ ਆਉਂਦੇ ਇਹ ਦੱਸਿਆ ਗਿਆ ਮੌਕੇ ਦੇ ਉੱਤੇ। ਤੇ ਆਹ ਕਰੂਜ਼ ਗੱਡੀ ਆ ਤੇ ਇਹਦੇ ਨਾਲ ਜਿਹੜਾ ਆ ਇਹ ਐਕਸੀਡੈਂਟ ਇੱਥੇ ਹੋਇਆ ਹੈਗਾ ਆ। ਤੇ ਮੌਕੇ ਤੇ ਪਤਾ ਲੱਗਿਆ ਕਿ ਜਿਹੜੀ ਗੱਡੀ ਆ ਉਹ ਰੋਪੜ ਸਾਈਡ ਤੋਂ ਆ ਰਹੀ ਸੀ ਤੇ ਜਿਹੜੀ ਸਕੂਟਰੀ ਆ ਉਹ ਮਾਛੀਵਾੜੇ ਦੀ ਤਰਫ ਜਿਹੜੀ ਆ ਉਹ ਜਾਂਦੀ ਦਿਖਦੀ ਸੀ। ਹਾਂ, ਕੀ ਸ਼ੁਭ ਨਾਮ ਵੀਰ ਦਾ?
ਮੇਰਾ ਨਾਮ ਸੁਪਿੰਦਰ ਸਿੰਘ ਹੈ ਜੀ।
ਸੁਪਿੰਦਰ ਸਿੰਘ।
ਹਾਂਜੀ।
ਵੀ ਇਹ ਜਿਹੜੀ ਸਕੂਟਰੀ ਸੀ, ਇੱਕ ਮੁੰਡਿਆਂ ਦੇ ਜੋ ਸੱਟ ਫੇਟ ਲੱਗੀ ਆ।
ਇਹ ਖੜੀ ਸੀ ਉਰੇ। ਹਾਂਜੀ, PGI refer ਆ ਇੱਕ ਮੁੰਡਾ।
ਉਹ ਤੁਹਾਡੇ ਕੀ ਲੱਗਦੇ?
ਕੁਛ ਨਹੀਂ ਲੱਗਦੇ ਜੀ, ਮੇਰੇ ਪਿੰਡ ਦੇ ਆ।
ਪਿੰਡ ਦੇ ਆ?
ਹਾਂਜੀ।
ਠੀਕ ਆ, ਕੀ ਕਹਿਣਾ ਚਾਹੁੰਦੇ ਆ ਕਿ ਸਕੂਟਰੀ ਕਿਵੇਂ ਸੀ?
ਸਕੂਟਰੀ ਉਰੇ ਖੜੀ ਸੀਗੀ।
ਅੱਛਾ।
ਹਾਂਜੀ।
ਤੇ ਸਕੂਟਰੀ ਖੜ ਕੇ ਕੀ ਕਰਦੇ ਸੀ ਮਤਲਬ?
ਉਹ ਉਰੇ ਫੋਨ ਤੇ ਖੜੇ ਪੁੱਛ ਰਹੇ ਸੀਗੇ ਕਿ ਅਸੀਂ ਕਿੱਥੇ ਰੋਟੀ ਲੈ ਕੇ ਆਉਣਾ ਹੈ।
ਓਕੇ।
ਹਾਂਜੀ। ਜਿਹੜੀ ਗੱਡੀ ਹੈ ਇਹ ਆ ਵੀ ਦੱਸਦੇ ਆ, ਦੋ ਚਾਰ ਘਰਾਂ ਵਾਲੇ ਵੀ ਦੱਸਦੇ ਆ ਤੇ ਬੰਦਿਆਂ ਦੇ ਬਕਾਇਦਾ ਸਾਡੇ ਕੋਲ ਨੰਬਰ ਆ, ਉਹ ਦੱਸਦੇ ਆ। ਚੁੱਪ ਹੋ ਜਾ ਯਾਰ। ਉਹ ਉੱਥੇ ਤੋਂ ਗੱਡੀ ਆਏਂ ਆਏਂ ਕਰਦੀ ਕਹਿੰਦੇ ਆਉਂਦੀ ਸੀ ਤੇ ਗੱਡੀ ਨੇ ਆਉਂਦੀ ਆਉਂਦੀ ਨੇ ਇੱਥੇ ਤੇ ਆ ਪੈੜ ਦਿਖਾਇਓ ਜੀ, ਇੱਥੇ ਤੇ ਆ ਕੇ ਐਂ ਸਕੂਟਰੀ ਚੱਕ ਕੇ ਮੁੰਡੇ ਵਿੱਚ ਮਾਰੇ। ਵਿੱਚ ਮਾਰ ਕੇ ਮੁੰਡੇ ਉਹਨਾਂ ਨੇ ਚੱਕੇ ਨਹੀਂ ਹੈਗੇ, ਉਹਨਾਂ ਨੂੰ ਆਪਣੀ ਪੈ ਗਈ। ਉਹ ਰਾੜ ਕੱਢ ਕੇ ਬਕਾਇਦਾ ਉਹਨਾਂ ਨੇ ਟਰੈਕਟਰ ਵਾਲੇ ਪਰ ਹਮਲਾ ਕੀਤਾ ਹੈ।
ਇੱਕ ਮਿੰਟ, ਇੱਕ ਮਿੰਟ।
ਹਾਂਜੀ।
ਜਦੋਂ ਉਹ ਸਕੂਟਰੀ ਮਤਲਬ ਕਿ ਵਿੱਚ ਵੱਜ ਗਈ, ਸਕੂਟਰੀ ਤਾਂ ਦੂਰ ਗਿਰ ਗਈ ਹੋਣੀ ਆ। ਗੱਡੀ ਉੱਤੇ ਹੀ ਸੀ ਸੜਕ ਤੇ ਕਿ ਗੱਡੀ ਥੱਲੇ?
ਗੱਡੀ ਤਾਂ ਉੱਪਰ ਸੀਗੀ।
ਗੱਡੀ ਉੱਪਰ ਹੀ ਸੀ?
ਹਾਂ, ਗੱਡੀ ਇੱਥੇ ਸੀਗੀ।
ਸੜਕ ਦੇ ਉੱਤੇ ਹੀ ਸੀ?
ਹਾਂ, ਹਾਂ, ਹਾਂ।
ਹੁਣ ਗੱਡੀ ਸੜਕ ਤੋਂ ਥੱਲੇ ਆ।
ਇਹ ਮੈਂ ਤੁਹਾਨੂੰ ਉਹੀ ਤਾਂ ਦੱਸਦਾ, ਜਿਹੜਾ ਗੱਡੀ ਵਾਲਾ ਮੁੰਡਾ ਹੈ, ਉਹਨੇ ਚੱਕੇ ਨਹੀਂ, ਉਹ ਜਿਹੜਾ ਦੂਜਾ ਉਹਨਾਂ ਦਾ ਬੰਦਾ ਆਇਆ ਨਾ ਜਦੋਂ ਟਰੈਕਟਰ ਲੈ ਕੇ ਉਹ ਵਾਲਾ, ਉਹ ਕਹਿੰਦਾ ਬਈ ਉਹ ਆਪਸ 'ਚ ਕਹਿੰਦੇ ਤੈਂ ਸਾਡੇ ਮੁੰਡੇ ਮਾਰਤੇ ਆਏਂ ਫਲਾਣਾ ਹਨਾ। ਉਹ ਕਹਿੰਦਾ ਤੂੰ ਲੈ ਲਈਂ ਖਰਚਾ ਜਿਹੜਾ ਲੈਣਾ ਹੈ। ਉਹ ਗੱਡੀ ਵਾਲਾ ਮੁੰਡਾ ਉਹਦੇ ਪੰਨੂ ਰਾੜ ਲੈ ਕੇ ਗਿਆ। ਉਹ ਫਿਰ ਉਹਨੇ ਕਿਆ ਕਹਿੰਦੇ ਆ, ਉਹਨਾਂ ਦੀ ਹੱਥੋਂ ਪਾਈ ਹੋਈ ਤੇ ਬਾਅਦ 'ਚ ਉਹ ਗੱਡੀ ਉਹਨੇ ਟਰੈਕਟਰ ਨਾਲ ਹੇਠਾਂ ਉਹ ਕੀਤੀ ਆ।
ਯਾਨੀ ਕਿ ਆਹ ਗੱਲਬਾਤ ਜਿਹੜੀ ਆ, ਇਹ ਤੁਹਾਨੂੰ ਕਿਹਨੇ ਦੱਸੀ ਆ?
ਇਹ ਗੱਲਬਾਤ ਇਹ ਹੈ ਜੀ,
ਇਹ ਕਿਹਨੇ ਦੱਸੀ ਆ ਮਤਲਬ ਤੁਹਾਨੂੰ? ਇਹ ਮੌਕੇ ਤੇ ਹੈ ਨਹੀਂ ਸੀ?
ਹਾਂਜੀ, ਅਸੀਂ ਆਏ ਆ ਉਰੇ ਬਾਅਦ ਚ।
ਬਾਅਦ ਚੋਂ ਆਏ।
ਹਾਂ।
ਤੇ ਨਹੀਂ, ਇਹ ਗੱਲ
ਉਹਦੇ ਬਾਅਦ ਜਿਹੜੇ ਮੁੰਡੇ ਆ, ਜਿਹੜਾ ਮੁੰਡਾ ਉਹ ਬਕਾਇਦਾ ਛੋਟਾ 10 ਸਾਲ ਦਾ, ਸੁਣੋ ਜੀ ਸਾਰੀ, ਉਹਦੀ ਦੋ ਜਗ੍ਹਾ ਤੇ ਲੱਤ ਟੁੱਟ ਗਈ, ਉਹ ਸਰਜੀਤ ਦੇ ਆ, ਜਿੱਥੇ ਤੱਕ ਮੈਨੂੰ ਹੁਣ ਫੋਨ ਆਇਆ। ਤੇ ਬੜੇ ਮੁੰਡੇ ਤੇ ਕਸੂਤੀ ਸੱਟ ਵੱਜੀ ਆ ਤੇ ਉਹ PGI ਨੂੰ ਰੈਫਰ ਕਰਤਾ, ਬੋਲ ਨਹੀਂ ਰਿਹਾ। ਇਹ ਬੰਦਾ ਪੈਸੇ ਦੀ ਧੌਂਸ ਦਿਖਾਈ ਗਿਆ ਉਹਨੂੰ, ਉਹ ਕਹੀ ਗਿਆ ਮੇਰੇ ਬੰਦੇ ਚੱਕ ਲਓ।
ਇਹ ਕਹੀ ਗਿਆ ਤੈਨੂੰ ਦੱਸ ਕਿੰਨਾ ਖਰਚਾ ਲੈਣਾ ਹੈ। ਉਹ ਆਪਸ ਵਿੱਚ ਫਿਰ ਹੋ ਕੇ ਉਹ ਬਾਅਦ ਚੋਂ ਹੋਈ ਹੈ, ਇਹ ਬਾਅਦ ਚੋਂ ਦੀਆਂ ਗੱਲਾਂ। ਉਹਨਾਂ ਨੇ ਗੱਡੀ ਮਾਰ ਕੇ ਮੁੰਡਿਆਂ 'ਚ ਕੋਈ ਉਹਨਾਂ ਨੂੰ ਪੁੱਛਿਆ ਨਹੀਂ, ਕੋਈ ਉਹ ਨਹੀਂ। 30 ਪਰਸਨ ਆਏ ਆ ਬੰਦੇ ਗੱਡੀ, ਉਹਨਾਂ 'ਚ ਪਾ ਕੇ ਗੱਡੀ ਤਾਂ ਸਰਜੀਤ ਨੂੰ ਉਹ ਭੇਜੇ ਆ ਮੁੰਡੇ।
ਚਲੋ, ਮਤਲਬ ਕਿ ਕਹਿਣ ਦਾ ਤੁਹਾਡਾ ਇਹ ਆ ਵੀ ਇਹਨਾਂ ਬੰਦਿਆਂ ਨੇ ਉਹਨਾਂ ਦੀ ਕੋਈ ਪੁੱਛ ਪੜਤਾਲ ਨਹੀਂ ਕਰੀ, ਉਹਨਾਂ ਨੂੰ ਇਹ ਨਹੀਂ ਪੁੱਛਿਆ ਤੁਹਾਡੀ ਕਿੰਨੀ ਸੱਟ ਲੱਗੀ ਜਾਂ ਕਿੱਦਾਂ।
ਮੁੰਡੇ ਚੱਕ ਲੈਂਦੇ, ਇਹ ਕਹਿੰਦੇ
ਕਿਸੇ ਥਰਡ ਪਰਸਨ ਨੇ ਉੱਥੇ ਪੁੱਛਦੇ ਕੀਤੇ ਆ।
ਹਾਂ, ਮੁੰਡੇ ਚੱਕ ਲੈਂਦੇ, ਉੱਥੇ ਪਹੁੰਚਾ ਦਿੰਦੇ। ਇਹਨਾਂ ਦਾ ਕੋਈ ਨਹੀਂ, ਨਾ ਇਹਨਾਂ ਦਾ ਵੈਰ ਵਿਰੋਧ ਆ ਦੋਹਾਂ ਪਾਰਟੀਆਂ ਦਾ, ਨਾ ਕੋਈ ਆਪਸ ਚ ਨਾਲ ਦੇ ਪਿੰਡਾਂ ਦੇ ਆ ਦੋਹਾਂ ਦੇ। ਇਹਨਾਂ ਦਾ ਕੋਈ ਉਹ ਨਹੀਂ। ਇਹਨੇ ਮੁੰਡਾ ਰਾਡ ਲੈ ਕੇ ਬਕਾਇਦਾ ਟਰੈਕਟਰ ਵਾਲੇ ਪਰ ਨੂੰ ਪਿਆ।
ਨਹੀਂ, ਜਦ ਕਹਿਣ ਦਾ ਜਿਹੜੀ ਹੈ, ਜਿਹੜੀ ਸੁਣਨ ਚ ਹੋਰ ਗੱਲ ਵੀ ਆਈ ਹੈ। ਦੇਖੋ, ਤੁਹਾਡਾ ਇੱਕ ਪੱਖ ਆ, ਅਸੀਂ ਤੁਹਾਡਾ ਪੱਖ ਸੁਣ ਲਿਆ, ਜਿਹੜੀ ਦੂਜੀ ਧਿਰ ਆ ਉਹਦਾ ਪੱਖ ਵੀ ਸੁਣਾਂਗੇ ਨਾ। ਇਹ ਕਹਿੰਦੇ ਵੀ ਗੱਡੀ ਔਨ the spot road ਦੇ ਉੱਤੇ ਸੀ, ਟਰੈਕਟਰ ਮਾਰ ਮਾਰ ਕੇ ਜਿਹੜੀ ਗੱਡੀ ਇਸ ਗੱਲ 'ਚ ਕਿੰਨੀ ਕੁ ਸੱਚਾਈ ਆ?
ਨਹੀਂ, ਜਦੋਂ ਇਹ ਸੱਚਾਈ ਮੈਂ ਤੁਹਾਨੂੰ ਦੱਸਦਾ, ਸੱਚਾਈ ਲਈ ਆਉਣ ਲਈ ਨਾ, ਸੱਚਾਈ ਲਈ ਪਹਿਲਾਂ ਸੱਚਾਈ ਦੇ ਮੂਹਰਲਾ ਸੀਨ ਚਾਹੀਦਾ ਹੈ। ਟਰੈਕਟਰ ਤੇ ਉਹ ਮੁੱਕਰਦੇ ਨਹੀਂ, ਉਹ ਬੰਪਰਾਂ ਨੇ ਮਾਰੀ ਆ। ਉਹ ਸੱਚਾਈ ਉਹਨਾਂ ਨੂੰ ਪੁੱਛਿਓ ਕਿ ਰਾਡ ਲੈ ਕੇ ਮੁੰਡਾ ਉੱਥੇ ਖੜੇ ਟਰੈਕਟਰ ਪਰ ਨੂੰ ਕਿਆ ਕਰਨ ਗਿਆ ਸੀਗਾ। ਹਾਂ, ਆਹ ਮੂਹਰੇ ਤੇ ਗੱਡੀ ਸਕੂਟਰੀ ਮਾਰੀ ਆ, ਇਧਰੋਂ ਟਰੈਕਟਰ ਵੱਜਿਆ ਹੋਇਆ।
ਚਲੋ ਦੇਖੋ ਵੀ ਜਿਹੜੀ ਸਾਰੀ ਇਹ ਗੱਲਬਾਤ ਹੈਗੀ ਆ, ਇੱਕ ਪੱਖ ਆਪਾਂ ਨੇ ਇਹ ਦੇਖਿਆ ਆ, ਇਹ ਸਕੂਟਰੀ ਵਾਲੇ ਜਿਹੜੇ ਹੈਗੇ ਆ ਉਹਨਾਂ ਦਾ ਪੱਖ ਹੈਗਾ ਆ, ਤੇ ਗੱਡੀ ਜਿਹੜੀ ਆ ਉਹ ਕਹਿੰਦੇ ਕਿ ਜਦੋਂ ਐਕਸੀਡੈਂਟ ਹੋਇਆ ਉਹ ਤੋਂ ਬਾਅਦ ਵੀ ਰੋਡ ਦੇ ਉੱਤੇ ਸੀ, ਪਰ ਉਸ ਤੋਂ ਬਾਅਦ ਦੇ ਵਿੱਚ ਇਹਨਾਂ ਦੀ ਆਪਸ ਵਿੱਚ ਹੀ ਤੂੰ ਤੂੰ ਮੈਂ ਮੈਂ ਕੇ ਹੋ ਕੇ ਜਿਹੜੀ ਲੜਾਈ ਹੋਈ, ਉਸ ਤੋਂ ਬਾਅਦ ਦੇ ਵਿੱਚ ਗੱਡੀ ਦੇ ਵਿੱਚ ਜਿਹੜਾ ਟਰੈਕਟਰ ਆ ਉਹ ਮਾਰ ਮਾਰ ਕੇ ਗੱਡੀ ਨੂੰ ਥੱਲੇ ਸਿੱਟਿਆ ਗਿਆ। ਜਿਉਂਦਾ ਤਿਉਂ ਰੰਗ ਜਿਹੜਾ ਆ ਟਰੈਕਟਰ ਦਾ, ਜੌਨ ਡੀਅਰ ਦਾ, ਹਜੇ ਵੀ ਗੱਡੀ ਦੇ ਉੱਤੇ ਜਿਉਂਦਾ ਤਿਉਂ ਨਜ਼ਰ ਆਉਂਦਾ ਆ। ਤੇ ਆਪਾਂ ਮੌਕੇ ਤੇ ਜਿਹੜੀ ਪੁਲਿਸ ਪ੍ਰਸ਼ਾਸਨ ਆ ਉਹ ਵੀ ਪਹੁੰਚ ਗਿਆ, ਤੇ ਉਹ ਜਿਹੜੀ ਪੁਲਿਸ ਪ੍ਰਸ਼ਾਸਨ ਦੀ ਵੀ ਆਪਾਂ ਜਿਹੜੀ ਆ ਇਹ ਜਿਹੜੀ ਇਹਦੇ ਵਿੱਚ ਗਵਾਹੀ ਉਹ ਜ਼ਰੂਰ ਭਰਾਵਾਂਗੇ। ਗੱਡੀ ਜਦੋਂ ਰੋਪੜ ਵਾਲੀ ਸਾਈਡ ਤੋਂ ਜਿਹੜੀ ਆਉਂਦੀ ਸੀ ਤੇ ਦੱਸੀ ਜਾਂਦੀ ਆ ਕਿ ਕੁਝ ਸਪੀਡ ਦੇ ਵਿੱਚ ਜ਼ਰੂਰ ਹੈਗੀ ਸੀ, ਪਰ ਗੱਡੀ ਜਦੋਂ ਆਈ ਤਾਂ ਰੋਡ ਦੇ ਉੱਤੇ ਦੱਸਿਆ, ਜਿਵੇਂ ਵੀਰ ਨੇ ਦੱਸਿਆ ਕਿ ਸਕੂਟਰੀ ਜਿਹੜੀ ਆ ਉਹ ਰੋਡ ਦੇ ਉੱਤੇ ਖੜੀ ਸੀ, ਪੁੱਛ ਰਹੇ ਸੀ ਰੋਟੀ ਲੈ ਕੇ ਕਿੱਧਰ ਆਈਏ। ਤਾਂ ਉਸ ਤੋਂ ਬਾਅਦ ਦੇ ਵਿੱਚ ਜਿਹੜੀ ਮੌਕੇ ਦੀ ਪੋਜੀਸ਼ਨ ਹੈਗੀ ਆ, ਗੱਡੀ ਇੱਥੋਂ ਘੁੰਮੀ ਹੋਈ ਜਿਹੜੀ ਆ ਉਹ ਜ਼ਰੂਰ ਨਜ਼ਰ ਆਉਂਦੀ ਆ। ਜਾਂ ਤਾਂ ਸਕੂਟਰੀ ਵਾਲੇ ਨੂੰ ਉਹਨਾਂ ਨੂੰ ਬਚਾਉਣ ਦੀ ਕੋਈ ਕੋਸ਼ਿਸ਼ ਕੀਤੀ ਗਈ ਜਾਂ ਕਿਵੇਂ ਹੋਇਆ, ਉਹ ਆਪਾਂ ਮੌਕੇ ਤੇ ਜਿਹੜਾ ਹੈ ਉਹ ਤੁਹਾਨੂੰ ਦਿਖਾਵਾਂਗੇ। ਤੇ ਹਾਦਸਾ ਜਿਹੜਾ ਹੈ ਉਹ ਬੜਾ ਭਿਆਨਕ ਹੋਇਆ ਤੇ ਮੌਕੇ ਦੇ ਉੱਤੇ ਕਿਸੇ ਥਰਡ ਪਾਰਟੀ ਨੇ ਚੱਕ ਕੇ ਇਹ ਜਿਹੜੇ ਉਹ ਜਿਨ੍ਹਾਂ ਨਾਲ ਐਕਸੀਡੈਂਟ ਹੋਇਆ ਉਹਨਾਂ ਨੂੰ ਰੋਪੜ ਜਿਹੜਾ ਆ ਹਸਪੀਟਲ ਦੇ ਵਿੱਚ ਇਹ ਜਿਹੜਾ ਪੁੱਜਦਾ ਉਹ ਕੀਤਾ ਹੈਗਾ, ਤੇ ਉਹਨਾਂ ਦੇ ਜਿਹੜੀਆਂ ਸੱਟਾਂ ਆ ਉਹ ਕਾਫੀ ਗੁੰਝਲਦਾਰ ਦੱਸੀਆਂ ਜਾ ਰਹੀਆਂ। ਤੇ ਜੌਨ ਡੀਅਰ ਟਰੈਕਟਰ 5075E ਇਹ ਹੈਗਾ ਆ। ਜਦੋਂ ਇਹ ਐਕਸੀਡੈਂਟ ਹੋ ਗਿਆ ਉਸ ਤੋਂ ਬਾਅਦ ਦੇ ਵਿੱਚ ਇਹ ਟਰੈਕਟਰ ਨੂੰ ਬੁਲਾਇਆ ਗਿਆ ਤੇ ਇਸ ਟਰੈਕਟਰ ਨੇ ਆ ਕੇ ਆ ਬੰਪਰ ਦੇ ਨਾਲ ਜਿਹੜਾ ਮਾਰ ਮਾਰ ਕੇ ਗੱਡੀ ਆ ਉਸ ਨੂੰ ਜਿਹੜਾ ਰੋਡ ਦੇ ਉੱਤੋਂ ਧੱਕ ਕੇ ਖੇਤ ਦੇ ਵਾਲੇ ਪਾਸੇ ਸੁੱਟਿਆ। ਕੱਚ ਜਿਹੜਾ ਆ ਉਹ ਹਜੇ ਵੀ ਇਹ ਟਰੈਕਟਰ ਦੇ ਉੱਤੇ ਮੌਜੂਦ ਆ ਤੇ ਇਹ ਗਵਾਹੀ ਭਰਦਾ ਕਿ ਇਹ ਜਿਹੜਾ ਗੱਡੀ ਆ ਉਹਨੂੰ ਮਾਰ ਕੇ ਜਿਹੜਾ ਆ ਉਹ ਥੱਲੇ ਜਿਵੇਂ ਜਿਹੜਾ ਕਿ ਉਹ ਸੁੱਟਿਆ ਗਿਆ।
ਤੇ ਚਲੋ ਐਕਸੀਡੈਂਟ ਬਹੁਤ ਹੀ ਖਤਰਨਾਕ ਜ਼ਰੂਰ ਹੋਇਆ, ਪਰ ਕਹਿੰਦੇ ਆ ਵੀ ਕਾਨੂੰਨ ਨੂੰ ਕਦੇ ਵੀ ਹੱਥ ਦੇ ਵਿੱਚ ਨਹੀਂ ਲੈਣਾ ਚਾਹੀਦਾ। ਤੇ ਇਹਨਾਂ ਨੇ ਵੀਰਾਂ ਨੇ ਇਹ ਜ਼ਿਆਦਤੀ ਜਿਹੜੀ ਆ ਇਹ ਇੱਥੇ ਇਹ ਕੀਤੀ ਹੈਗੀ ਆ। ਦੂਜੀ ਧਿਰ ਜਿਹੜੀ ਹੈਗੀ ਆ ਗੱਡੀ ਵਾਲਿਆਂ ਦੀ, ਉਹਨਾਂ ਨਾਲ ਵੀ ਆਪਾਂ ਗੱਲਬਾਤ ਕਰਦੇ ਹਾਂ। ਜਿਵੇਂ ਆਪਾਂ ਨੇ ਪੱਖ ਸਕੂਟਰੀ ਵਾਲਿਆਂ ਮੁੰਡੇ ਇਹਨਾਂ ਦਾ ਸੁਣਿਆ ਜਿਨ੍ਹਾਂ ਦੇ ਸੱਟਾਂ ਲੱਗੀਆਂ, ਇਹਨਾਂ ਦੀ ਜਿਹੜੀ ਗੱਲਬਾਤ ਆ ਉਹ ਵੀ ਆਪਾਂ ਇਹਨਾਂ ਤੋਂ ਪੁੱਛਦੇ ਹਾਂ। ਹਾਂਜੀ, ਕੀ ਸ਼ੁਭ ਨਾਂ ਹੈਗਾ ਵੀਰ ਦਾ?
ਇਹ ਭਾਈ ਇੱਧਰ ਆਂਦਾ ਜਸ਼ਨਪ੍ਰੀਤ ਸਿੰਘ ਜੀ।
ਨਾਂ ਕੀ ਆ, ਨਾਂ ਕੀ ਆ? ਜਸ਼ਨਪ੍ਰੀਤ ਸਿੰਘ।
ਹਾਂਜੀ।
ਚਲੋ ਮੌਕੇ ਤੇ ਤੁਸੀਂ ਨਹੀਂ ਸੀ।
ਹਾਂਜੀ।
ਤੁਹਾਨੂੰ ਕਿੱਦਾਂ ਪਤਾ ਲੱਗਿਆ ਕਿ ਉਹ ਸਿਚੁਏਸ਼ਨ ਜਦੋਂ ਮਤਲਬ ਹੋਈ ਆ, ਉਹ ਕਿਵੇਂ ਹੋਈ ਹੈ?
ਅਸੀਂ ਤਾਂ ਭਾਈ ਘਰੋਂ ਆਏ ਸੀਗੇ ਜੀ, ਉਹ ਕਹਿੰਦੇ ਵੀ ਗੱਡੀ ਮਤਲਬ ਜਾਂਦਾ ਸੀਗਾ ਜੀ।
ਹਾਂ।
ਉਹ ਸਕੂਟਰੀ ਵਾਲੇ ਉਹ ਕਹਿੰਦੇ ਖੜੇ ਸੀਗੇ ਜੀ, ਤੇ ਉਹਨਾਂ ਨੂੰ ਤਾਂ ਫੋਨ ਫਾਨ ਆਇਆ ਵੀ ਰੋਟੀ ਲੈ ਕੇ ਉੱਧਰ ਆ ਜਾਓ ਕਿਤੇ, ਤੇ ਉਹਨਾਂ ਨੇ ਮਤਲਬ ਇੱਧਰ ਧਿਆਨ ਨਹੀਂ ਦਿੱਤਾ ਹੈਗਾ ਜੀ, ਮਤਲਬ ਸਿੱਧੇ ਉਹਨਾਂ ਨੇ ਗੱਡੀ ਮੋੜਤੀ ਜੀ।
ਸਕੂਟਰੀ ਮੋੜ ਲਈ।
ਹਾਂਜੀ, ਸਕੂਟਰੀ ਮੋੜ ਲਈ। ਫਿਰ ਉਹ ਆਪਣਾ ਬੰਦਾ ਤਾਂ ਸਾਡਾ ਇੱਧਰੋਂ ਆ ਰਿਹਾ ਸੀਗਾ, ਉਹਨੂੰ ਹੁਣ ਪਤਾ ਨਾ, ਉਹਨੇ ਤਾਂ ਚਲੋ ਆਪਣੇ ਹਿਸਾਬ ਨਾਲ ਬ੍ਰੇਕ ਮਾਰ ਲਈ, ਉਹ ਥੋੜੀ ਬਹੁਤੀ ਨਾਲ ਲੱਗ ਗਈ ਗੱਡੀ ਦੇ, ਹਨਾ ਜੀ, ਚਲੋ ਥੋੜੀ ਬਹੁਤ ਸੱਟ ਫੇਟ ਅਗਲੇ ਲੱਗੀ ਵੀ ਹੋਊਗੀ। ਤੇ ਉਹਨਾਂ ਦੂਜਾ ਮੁੰਡਾ ਆਇਆ, ਉਹਨਾਂ ਨੇ ਟਰੈਕਟਰ ਨਾਲ ਹੀ ਗੱਡੀ ਖੜ ਗਈ ਸੀਗੀ।
ਤੇ ਉਹਨਾਂ ਨੇ ਨਹੀਂ, ਜਦੋਂ ਵੱਜ ਗਈ ਸਕੂਟਰੀ, ਉਹ ਡਿੱਗ ਗਏ ਜਾਂ ਕੁਝ ਹੋਇਆ?
ਹਾਂਜੀ, ਹਾਂਜੀ।
ਉਹ ਤੋਂ ਬਾਅਦ ਦੇ ਵਿੱਚ ਉਹਨਾਂ ਨੇ ਇਹ ਬੁਲਾਇਆ ਇਹਨਾਂ ਨੂੰ?
ਨਹੀਂ ਜੀ,
ਫੋਨ ਕਿਹਨੇ ਕਰਿਆ ਇਹਨਾਂ ਨੂੰ, ਕਿਹਨੇ ਫੋਨ ਕਰਿਆ?
ਕਿਹਨਾਂ ਨੂੰ ਜੀ?
ਇਹ ਮਤਲਬ ਕਿ ਇਹ ਜਿਹੜਾ ਟਰੈਕਟਰ ਆਇਆ, ਟਰੈਕਟਰ ਵਾਲੇ ਆਏ ਆ।
ਇਹ ਉਹ ਸਾਹਮਣੇ ਖੇਤਾਂ ਵਿੱਚ ਲੱਗੇ ਸੀਗੇ ਜੀ।
ਅੱਛਾ।
ਹਾਂਜੀ।
ਤੇ ਫਿਰ ਉਹ ਜਿਹੜੀ ਜਦੋਂ ਸਕੂਟਰੀ ਵੱਜੀ ਆ, ਦੋਏ ਜਿਹੜੀ ਗੱਡੀ ਆ ਉਹ ਸੜਕ ਦੇ ਉੱਤੇ ਹੀ ਖੜੀ ਸੀ?
ਸੜਕ ਦੇ ਉੱਪਰ ਹੀ ਖੜੀ ਸੀਗੀ। ਆਹ ਸਾਹਮਣੇ ਜਿਹੜਾ ਟਰੈਕਟਰ ਖੜਾ, ਇਹਨਾਂ ਨੇ ਚੱਕ ਚੱਕ ਕੇ ਹੀ ਗੱਡੀ ਨੂੰ ਥੱਲੇ ਕੀਤਾ ਜੀ। ਇਹ ਟਰੈਕਟਰ ਦੇ ਮੂਹਰੇ ਵੀ ਤੁਸੀਂ ਦੇਖ ਲਓ ਜੀ ਕਿਸ ਹਿਸਾਬ ਨਾਲ ਹੋਇਆ ਹੈ। ਗੱਡੀ ਸਾਰੀ, ਗੱਡੀ ਨੂੰ ਕੁਛ ਨਹੀਂ, ਮੂਹਰਲਾ ਪਲੱਸ ਵਾਲਾ ਨਿਸ਼ਾਨ ਸੀਗਾ ਬੋਨਟ ਆ ਜਿਹੜਾ, ਉਹਨੂੰ ਮਾੜਾ ਜਿਹਾ ਟੁੱਟਿਆ ਸੀਗਾ ਜੀ, ਬਾਕੀ ਸਾਰੀ ਗੱਡੀ ਜਿੰਨੀ ਵੀ ਹੈਗੀ ਆ ਟਰੈਕਟਰ ਨੇ ਤੋੜੀ ਆ ਜੀ। ਉਹ ਤੋਂ ਬਾਅਦ ਉਹ ਕੱਲਾ ਸੀਗਾ ਜੀ, ਜਦ ਨੂੰ ਮਤਲਬ ਬਾਹਰ ਆਣ ਲੱਗਿਆ ਜੀ ਉਹ, ਤੇ ਉਹਦੇ ਵੱਲ ਨੂੰ ਤਿੰਨ ਚਾਰ ਜਣੇ ਆ ਗਏ ਜੀ। ਫਿਰ ਉਹ ਤੋਂ ਬਾਅਦ ਇਹ ਕਹਿੰਦੇ ਉਹਨੇ ਆਪਣੇ ਬਚਾਅ ਲਈ ਭੱਜ ਗਏ, ਉੱਪਰ ਹੀ ਉਹ ਉਲਟਾ ਸਿੱਧਾ ਕਹਿੰਦੇ ਸੀਗੇ ਜੀ। ਉਹਦੇ ਵੀ ਮਤਲਬ ਕੁੱਟ ਮਾਰ ਕੇ ਹੋਈ ਹੈ ਜੀ ਉਹਦੇ ਨਾਲ।
ਤੇ ਜਿੱਦਾਂ ਇਹਨਾਂ ਦਾ ਦੱਸਣਾ ਹੈਗਾ ਆ ਕਿ ਇਹ ਜਦੋਂ ਇਨਸੀਡੈਂਟ ਹੋਇਆ, ਐਕਸੀਡੈਂਟ ਉਹ ਹੋਇਆ, ਉਸ ਤੋਂ ਬਾਅਦ ਦੇ ਵਿੱਚ ਜਿਨ੍ਹਾਂ ਦੇ ਸੱਟਾਂ ਲੱਗੀਆਂ ਸਕੂਟਰੀ ਵਾਲਾ, ਉਹਨਾਂ ਨੇ ਆਪਣੇ ਜਿਹੜੇ ਸਾਥੀ ਆ ਉਹਨਾਂ ਨੂੰ ਬੁਲਾਇਆ ਤੇ ਆ ਕੇ ਉਹਨਾਂ ਨੇ ਟਰੈਕਟਰ ਦੇ ਨਾਲ ਜਿਹੜੀ ਗੱਡੀ ਹੈਗੀ ਆ ਉਹਨੂੰ ਜਿਹੜਾ ਧੱਕਾ ਮਾਰ-ਮਾਰ ਕੇ, ਆਪਾਂ ਜਿਵੇਂ ਹੁਣ ਗੱਡੀ ਦੇਖੀ ਆ, ਖੇਤ ਦੇ ਵਿੱਚ ਉਹ ਸੁੱਟਿਆ। ਤੇ ਇਦਾਂ ਹੀ ਸਾਰਾ ਇਹ ਗੱਲਬਾਤ ਹੈਗੀ ਆ। ਤੇ ਬਾਕੀ ਆਪਾਂ ਇੱਥੇ ਪੁਲਿਸ ਜਿਹੜੀ ਆ, ਪ੍ਰਸ਼ਾਸਨ, ਉਹ ਵੀ ਮੌਕੇ ਤੇ ਹੈਗਾ ਆ, ਉਹਨਾਂ ਨਾਲ ਆਪਾਂ ਗੱਲਬਾਤ ਕਰਦੇ ਆ ਕਿ ਕੀ ਮਾਜਰਾ ਹੈਗਾ ਆ। ਚਲੋ। ਕੱਚਾ ਮਾਛੀਵਾੜਾ ਖਾਮ ਪੰਪ ਦੇ ਲਾਗੇ ਐਕਸੀਡੈਂਟ ਹੋਇਆ ਤੇ ਤੁਸੀਂ ਮੌਕੇ ਤੇ ਆ ਕੇ ਮੌਕਾ ਦੇਖਿਆ।
ਹਾਂਜੀ।
ਤੇ ਜੋ ਵੀ ਐਕਸੀਡੈਂਟ ਜਿਹੜਾ ਹੋ ਗਿਆ ਉਹ ਤਾਂ ਹੋ ਗਿਆ, ਕੀ ਕਾਰਵਾਈ ਅੱਗੇ ਤੁਸੀਂ ਕਰੋਗੇ ਜੀ?
ਅੱਗੇ ਜਦੋਂ ਅਸੀਂ ਆਏ ਆ, ਮੰਨ ਲਓ ਇਹਨਾਂ ਦੇ ਕਹਿਣ ਮੁਤਾਬਕ ਸੀਗਾ, ਜੋ ਜਨਤਾ ਉਰੇ ਖੜੀ ਸੀ, ਪਿੰਡ ਦੇ ਸਰਪੰਚ ਸਾਹਿਬ ਖੜੇ ਸੀ, ਵੀ ਇੱਕ ਸਕੂਟਰੀ ਤੇ ਦੋ ਮੁੰਡੇ ਬੈਠੇ ਸੀਗੇ।
ਹਾਂਜੀ, ਹਾਂਜੀ। ਹਾਂਜੀ, ਹਾਂਜੀ। ਠੀਕ ਹੈ ਜੀ।
ਵੀ ਜਾ ਰਹੇ ਸੀ ਉਧਰ ਨੂੰ ਕੱਚੇ ਮਾਛੀਵਾੜੇ ਵੱਲ ਨੂੰ।
ਹਾਂਜੀ, ਹਾਂਜੀ। ਚਲੋ ਕੋਈ ਨਹੀਂ, ਤੁਸੀਂ ਆਪਣੀ, ਹਾਂਜੀ, ਹਾਂਜੀ।
ਤੇ ਇਧਰੋਂ ਇੱਕ ਗੱਡੀ ਆਈ ਆ, ਉਹ ਗੱਡੀ ਨੇ ਹਿੱਟ ਕਰਤਾ।
ਹਾਂਜੀ। ਹਾਂਜੀ।
ਮੁੰਡਿਆਂ ਦੇ ਕੋਈ ਸੱਟਾਂ ਲੱਗ ਗਈਆਂ।
ਠੀਕ ਹੈ ਜੀ।
ਇਹ ਨਹੀਂ ਪਤਾ ਵੀ ਕਿੰਨੀਆਂ ਸੱਟਾਂ ਲੱਗੀਆਂ।
ਲੱਗੀਆਂ?
ਹਾਂਜੀ, ਹਾਂਜੀ। ਉਹ ਤੋਂ ਬਾਅਦ ਸਰਪੰਚ ਸਾਹਿਬ ਕਹਿੰਦੇ ਵੀ ਇੱਕ ਟਰੈਕਟਰ ਵਾਲਾ ਆਇਆ, ਟਰੈਕਟਰ ਵਾਲੇ ਨੇ ਆ ਕੇ ਜਿਹੜੀ ਉਹ ਗੱਡੀ ਸੀ, ਉਹ ਗੱਡੀ ਦੇ ਵਿੱਚ ਟਰੈਕਟਰ ਮਾਰ ਕੇ ਗੱਡੀ ਥੱਲੇ ਸਿੱਟ ਹਾਂਜੀ, ਵੀ ਕਈ ਵਾਰੀ ਮਾਰਿਆ ਉਹਨੇ ਮੰਨ ਲਓ ਟਰੈਕਟਰ ਹੈ।
ਥੱਲੇ ਸੁੱਟਤੀ।
ਬਾਕੀ ਹੁਣ ਦੇਖਦੇ ਹਾਂ ਅਗਲੀ ਕਾਰਵਾਈ, ਮਤਲਬ ਜੋ ਬਣਦੀ ਹੋਈ ਕਾਨੂੰਨੀ ਕਾਰਵਾਈ ਹੋ ਜੂਗੀ।
ਧੰਨਵਾਦ।
ਹਾਂਜੀ ਸਰ।